ਇਹਦੀ ਲਿਫਟ ਸੈਂਸਿੰਗ ਜਿਹੜੀ ਹੈ ਜੀ ਆਪਣੀ ਆ ਥੱਲੇ ਦਿੱਤੀ ਇਹਨਾਂ ਨੇ। ਆਹ ਵੇਖੋ, ਆ ਇੱਥੇ ਆ ਲਿਫਟ ਜਿਹੜਾ ਨਾ, ਇਹ ਸੈਂਸਿੰਗ ਇਹਦੀ ਥੱਲੇ ਹੁੰਦੀ ਆ। ਆ ਆ ਚੀਜ਼ ਹੈ ਜੀ, ਔਰ ਇੱਧਰ ਆ, ਆ ਦੋਵੇਂ ਸਾਈਡਾਂ ਤੋਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਓਕੇ।
ਹਾਂਜੀ, ਆ ਇੱਥੋਂ ਇਹ ਇਹ ਲਿਫਟ ਸੈਂਸਿੰਗ ਇੱਥੋਂ ਹੁੰਦੀ ਹੈ ਜੀ। ਆਹ ਪੁਆਇੰਟ ਇਹਦਾ ਫ੍ਰੀ ਆ।
ਅੱਛਾ ਜੀ,
ਹੁਣ ਇਹਦੇ ਕੀ ਸਿਸਟਮ ਹੋਇਆ ਵੀ ਜਦੋਂ ਆਪਣਾ ਉਹ ਸੀਲਾਂ ਆ ਉੱਥੇ, ਉਹ ਸੀਲਾਂ ਜਦੋਂ ਆਪਣੀਆਂ ਕਿਤੇ ਰੱਬ ਨਾ ਕਰਾਵੇ ਲੀਕ ਕਰ ਗਈਆਂ, ਤੇ ਆਪਾਂ ਤੁਰੰਤ ਧਿਆਨ ਦੇਣਾ ਵੀ ਆਪਣੇ ਸੀਲਾਂ ਲੀਕ ਕੀਤੀਆਂ ਤੇ ਆਪਾਂ ਸੀਲਾਂ ਨਵੀਆਂ ਪਾ ਦੇਣੀਆਂ ਉਹਦੀਆਂ, ਤੇ ਉਹ ਅੰਦਰ ਮਿੱਟੀ ਨਹੀਂ ਜਾਂਦੀ ਫਿਰ ਇਹਦੇ ਅੰਦਰ ਬਿਲਕੁਲ ਵੀ।
ਹਾਂਜੀ ਹਾਂਜੀ, ਠੀਕ ਆ। ਕੰਟਰੋਲ ਕੰਟਰੋਲ ਹੀ ਬਹੁਤ ਵੱਖਰੀ ਜਗ੍ਹਾ ਤੇ ਦੇਤਾ ਇਹਦਾ, ਹਨਾ?
ਆਪਣਾ ਬਿਲਕੁਲ ਕੰਟਰੋਲ ਥੱਲਾ ਦਿੱਤਾ ਸ਼ਾਇਦ ਅੱਜ ਤੱਕ ਕਿਸੇ ਕੰਪਨੀ ਨੇ, ਮੈਂ ਤੇ ਅੱਜ ਤੱਕ ਕਿਸੇ ਦਾ ਵੇਖਿਆ ਨਹੀਂ ਜੀ। ਨੰਬਰ ਇੱਕ ਤੇ ਬ੍ਰੇਕ ਦੀ ਕਮੀ ਇਹਨਾਂ ਨੇ ਕੱਢੀ ਆ।
ਇਹ ਇਹ ਬਾਈ ਫਿਰ ਜਦੋਂ, ਹਾਂਜੀ
ਇਹਦੀਆਂ ਪਾਵਰ ਬ੍ਰੇਕਾਂ ਆਪਣਾ ਕਾਰਾਂ ਵਾਂਗੂ ਮਾਸਟਰ ਸਿਲੰਡਰ ਲੱਗਾ ਇਹਨੂੰ।
ਹਾਂਜੀ
ਦੂਜਾ ਇਹ ਤੇਲ 'ਚ ਬ੍ਰੇਕਾਂ ਦਿੱਤੀਆਂ ਇਹਦੀਆਂ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਇੱਥੇ ਅੰਦਰ ਹੀ ਆਪਣੇ ਤੇਲ 'ਚ ਆ। ਹਾਂਜੀ,
ਤੇ ਇਹਦਾ ਗੇਅਰ ਸਿਸਟਮ ਕੀ ਹੈ ਇੱਥੇ ਆ, ਦੱਸੋਗੇ ਬਾਈ?
ਗੇਅਰ ਸਿਸਟਮ ਜੀ ਆ ਆ ਇਹਦਾ ਇੱਥੇ ਬੈਕ ਪੈਂਦਾ ਬਿਲਕੁਲ, ਫਿਰ ਆ ਵਨ, ਇਹ ਸਾਰੇ ਲਾਈਨ ਦੇ ਵਿੱਚ ਹੀ ਪੈ ਜਾਂਦੇ ਆ ਜਿੰਨੇ ਵੀ, ਸਾਰੇ ਸਾਰੇ ਲਾਈਨ 'ਚ ਹੀ ਪੈ ਜਾਂਦੇ ਆ ਜੀ।
ਹਾਂਜੀ। ਅੱਛਾ, ਲਾਈਨ 'ਚ ਹੀ ਹੈ ਇਹ, ਠੀਕ ਆ।
ਇਹ
ਤੇ ਨਿਊਟਰਲ ਕਿੱਥੇ ਕੁ ਹੋਣਾ ਇਹਨੇ?
ਆਹ ਨਿਊਟਰਲ ਹੈ ਜੀ ਇੱਥੇ, ਇੱਥੋਂ ਆਪਣਾ ਇੱਥੇ ਬੈਗ ਆ, ਫਿਰ ਆ ਬਾਕੀ ਸਾਰੇ ਇਹਦੇ ਗਾਂਹ ਜਾਂਦੇ ਗਏ।
ਹਾਂਜੀ ਹਾਂਜੀ,
ਫਿਰ ਜੀ ਇਹਨੂੰ ਆਪਣੀਆਂ ਸੰਗਲੀਆਂ ਦੀ ਲੋੜ ਨਹੀਂ, ਜੱਕਾਂ ਦੀ ਲੋੜ ਨਹੀਂ ਆ ਇਹ ਲਿਫਟ ਨੂੰ।
ਸਿੱਧੀ ਤੁਰੀ ਜਾਣੀ। ਅੱਛਾ ਜੀ,
ਇਹ ਇਹਦੀ ਲਿਫਟ ਜਿਹੜਾ ਆਪਾਂ ਪਿੱਛੇ ਕੋਈ ਸੰਦ ਪੈ ਗਿਆ ਨਾ ਜੀ, ਇਹ ਇਹ ਇੱਥੇ ਲੌਕ ਹੋ ਜਾਣੀ ਆਟੋਮੈਟਿਕਲੀ ਇਹ।
ਹਾਂਜੀ।
ਠੀਕ ਹੈ ਜੀ, ਬਹੁਤ ਹਾਂਜੀ ਲੌਕ ਹੋ ਜਾਣੀ, ਬਹੁਤ ਨਾਰਮਲੀ ਇੱਧਰ ਉੱਧਰ ਹੁੰਦੀ ਹੈ।
ਅੱਛਾ, ਆਪ ਹੀ ਲੌਕ ਹੋ ਜਾਣੀ ਹੈ,
ਔਰ ਬਾਕੀ ਇਹਦਾ ਇੱਕ ਕੰਟਰੋਲ ਇਹੋ ਜਿਹਾ ਜੀ, ਆਪਾਂ ਜਿੰਨਾ ਮਰਜ਼ੀ ਇਹਨੂੰ ਪਾਸੇ ਲਾਈਏ, ਇਹਨੇ ਇੱਥੇ ਮੁੜ ਕੇ ਆਉਣਾ ਆ।
ਠੀਕ ਹੈ। ਅੱਛਾ, ਇੱਥੇ ਹੀ ਆਉਣਾ ਵਾ,
ਹਾਂਜੀ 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 ਇਹ ਟਾਇਰਾਂ 'ਚ ਨਹੀਂ ਵੱਜਣਾ, ਇਹਨੇ ਮੁੜ ਕੇ ਆਪਣਾ ਇੱਥੇ ਹੀ ਆਉਣਾ ਆ।
ਠੀਕ ਹੈ।
ਆਮ ਫੱਟੀਆਂ ਆਪਣੀਆਂ ਜਿਹੜੀਆਂ ਜਿੰਨੀ ਮਰਜ਼ੀ ਆਪਾਂ ਬਾਹਰ ਕਰ ਦੋ, ਟਾਇਰਾਂ 'ਚ ਵੱਜਦੀਆਂ ਫਿਰਦੀਆਂ, ਰੋਡ ਤੇ ਜਿੰਨਾ ਮਰਜ਼ੀ ਭਜਾ ਲਓ ਬਗੈਰ ਫੱਟੀ ਤੋਂ, ਤੇ ਇਹ ਟਾਇਰਾਂ 'ਚ ਨਹੀਂ ਵੱਜਦਾ ਆਪਣਾ ਇਹ।
ਹਾਂਜੀ, ਕੀ ਹਾਲ ਵੀ ਸੱਜਣੋ? ਅੱਗੇ ਤੁਹਾਨੂੰ ਜਹਾਜ਼ਾਂ ਵਰਗੇ tractor ਤਾਂ ਬਹੁਤ ਦਿਖਾਏ ਆ, ਤੁਹਾਨੂੰ ਸਮੁੰਦਰੀ ਜਹਾਜ਼ ਵਰਗਾ tractor ਦਿਖਾਉਣ ਲੱਗਾ ਵਾਂ। ਆਪਾਂ Ford ਦੀਆਂ ਵਿਸ਼ੇਸ਼ਤਾਵਾਂ ਬਹੁਤ ਦੱਸੀਆਂ ਛੋਟੇ ਦੀਆਂ, ਹਨਾ, ਪਰ ਆਹ tractor ਦੇਖੋ, ਸਵਾ ਛੇ ਫੁੱਟ ਹੋਊਗਾ ਕੱਦ ਮੇਰੇ ਹਿਸਾਬ ਨਾਲ ਇਹ tractor ਦਾ, ਛੇ ਫੁੱਟ ਦੇ ਕਰੀਬ ਤਾਂ ਮੇਰਾ ਕੱਦ ਹੈਗਾ ਵਾ। ਨਾਲ ਆਪਣੇ ਬਾਈ ਜਤਿੰਦਰ ਸਿੰਘ, ਤੇ ਇਸ ਵਕਤ ਖੜੇ ਆ ਆਪਾਂ, ਏਰੀਆ ਹੈਗਾ ਇਹ ਪਲੀਏ ਦਾ ਤੇ ਪੂਰਨਪੁਰ ਦੇ ਨੇੜੇ।
ਪੂਰਨ ਪੂਰਨ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਹੁਣੀ ਜਿਵੇਂ tractor ਜਿੱਡਾ ਵੱਡਾ ਰੱਖੀ ਬੈਠੇ ਆ ਨਾ, ਤੇ ਇਹਦਾ ਤੁਸੀਂ ਸ਼ੌਕੀਨ ਨਹੀਂ ਕਹਿ ਸਕਦੇ, ਆਪਾਂ ਇਹਨਾਂ ਨੂੰ ਮਾਸਟਰ ਕਹਿ ਸਕਦੇ ਹਾਂ Ford ਦੇ, ਕਿਉਂਕਿ ਇੱਕ ਇੱਕ ਨਟ ਖੋਲ ਕੇ ਬਾਈ ਉਹਨਾਂ ਨੇ ਆਪ ਕੱਸਿਆ ਇਹਦਾ, ਪੂਰਾ ਮਕੈਨੀਕਲੀ ਕੰਮ ਬਾਈ ਉਹਨਾਂ ਨੇ ਕੀਤਾ। ਇਸ tractor ਦੀਆਂ ਕੀ ਵਿਸ਼ੇਸ਼ਤਾਵਾਂ ਵਾ, ਕਿੰਨੇ ਹਾਰਸ ਪਾਵਰ ਆ, ਸਾਰੀ ਗੱਲਬਾਤ ਇਸ ਵੀਡੀਓ 'ਚ ਹੋਣ ਲੱਗੀ ਆ। ਤੇ ਬਾਈ ਜੀ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ tractor ਐਡਾ ਵੱਡਾ ਜਹਾਜ਼ ਵਰਗਾ ਲਿਆਂਦਾ ਕਿੱਥੋਂ ਇਹ?
ਇਹ ਜੀ ਆਪਾਂ ਨੂੰ ਪਟਿਆਲੇ ਤੋਂ ਮਿਲ ਗਿਆ ਸੀਗਾ ਜੀ, ਮੰਡੀ ਮੰਡੀ ਗੋਬਿੰਦਗੜ੍ਹ।
ਹਾਂਜੀ, ਠੀਕ ਠੀਕ ਹੈ,
ਹਾਂਜੀ ਹਾਂਜੀ, ਤੇ ਬਾਹਰੋਂ ਆਇਆ ਸੀਗਾ ਤੇ ਹਾਂਜੀ ਆਪਣੇ ਮਿੱਤਰ ਉਹਨਾਂ ਦੇ ਕੋਲ ਪਿਆ ਸੀ, ਤੇ ਉਹਨਾਂ ਕੋਲ ਫਿਰ ਆਪਾਂ ਲੈਂਦਾ ਜੀ ਇਹ।
ਹਾਂਜੀ, ਠੀਕ ਹੈ ਜੀ। ਆ ਜਾਓ ਫਿਰ ਇਹਦਾ ਇਹਦਾ ਥੋੜਾ ਜਿਹਾ ਦੱਸਿਓ ਵੀ, ਪਹਿਲਾਂ ਤਾਂ ਇਹਦਾ ਹਾਰਸ ਪਾਵਰ ਦੱਸਿਓ ਵੀ ਕਿੰਨੀ ਹੋਊਗੀ ਇਹਦੀ।
ਹਾਂਜੀ, ਇਹ ਜੀ ਲਮਸਮ ਇੱਕ ਸੌ ਚਾਲੀ ਪੰਤਾਲੀ ਦੇ ਲਮਸਮ ਇਹ ਸ਼ੋਅ ਕਰਦਾ ਹੈ ਜੀ ਕਾਗਜ਼ਾਂ ਦੇ ਵਿੱਚ, ਇੱਕ ਸੌ ਚਾਲੀ ਪੰਤਾਲੀ ਸ਼ੋਅ ਕਰਦਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਬਾਕੀ ਤੁਸੀਂ ਹੁਣ ਜਿਵੇਂ ਚਲਾ ਕੇ ਵੀ ਦੇਖਿਆ ਹੋਊਗਾ, ਚਲਾ ਕੇ ਪਤਾ ਲੱਗਦਾ ਵੀ ਕਿੰਨੀ ਕੁ ਹੈਗੀ ਇਹਦੀ।
ਇਹ ਤਿੰਨਾਂ ਟਰੈਕਟਰਾਂ ਜਿੰਨਾ ਜ਼ੋਰ ਮਾਰ ਜਾਂਦਾ ਜੀ ਇਹ ਇਕੱਲਾ।
ਅੱਛਾ, ਤੇ ਸਭ ਤੋਂ ਪਹਿਲਾਂ ਯਾਰ ਬਾਈ, ਜਦੋਂ ਐਡਾ ਵੱਡਾ tractor ਕੋਈ ਇੱਥੇ ਬੰਦਾ ਆਂਢ ਗੁਆਂਢ ਵੇਂਹਦਾ ਹੋਊਗਾ, ਕਹਿੰਦਾ ਉਹ ਯਾਰ ਤੂੰ ਲਿਆਇਆ ਕਿੱਥੋਂ ਆ ਨਾ, ਪਹਿਲਾਂ ਤਾਂ ਅੰਦਰ ਹੀ ਰੱਖਿਆ ਹੋਊਗਾ ਸਾਲ ਖੰਡ ਤਾਂ ਇਹਨਾਂ ਨੂੰ ਤੁਸੀਂ।
ਹਾਂਜੀ ਹਾਂਜੀ ਜੀ, ਤਿਆਰ ਕਰਦੇ ਰਹੇ, ਸਾਲ ਲੱਗ ਹੀ ਗਿਆ ਆਪਾਂ ਨੂੰ ਤਿਆਰ ਕਰਦੇ ਕਰਦੇ ਇਹਨੂੰ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ
ਤੇ ਤਿਆਰ ਕੀ ਕੀ ਇਹਦਾ ਮਕੈਨੀਕਲ ਕੰਮ ਕੀ ਕੀ ਕਰਤਾ ਸਾਰਾ?
ਮਕੈਨੀਕਲ ਜੀ ਇਹਦਾ ਇੱਕ ਇੰਜਣ ਓਵਰਆਲ ਕੀਤਾ ਆਪਾਂ, ਬਾਕੀ ਪਿਛਲਾ ਗੇਅਰ ਜਿਹੜਾ ਸੀਗਾ ਉਹ ਤੇ ਬਿਲਕੁਲ ਜਮਾ ਹੀ ਨਿਊ ਪਿਆ ਹੈ ਜੇ।
ਹਾਂਜੀ, ਠੀਕ ਹੈ।
ਔਰ ਆਪਾਂ ਉਹਦੀ ਇੱਕ ਸਰਵਿਸ ਹੀ ਆਪਾਂ ਕਹਿ ਲਈਏ ਵੀ ਖੋਲ ਕੇ ਆਪਾਂ ਖਾਲੀ ਵੇਖਿਆ ਹੀ ਉਹਨੂੰ ਵੀ ਇਹ 'ਚ ਹੈਗਾ ਕੀ ਆ।
ਹੈਗਾ ਕੀ ਆ? ਅੱਛਾ, ਵੀ ਉਹ ਬਾਈ ਫਿਰ ਕੰਮ ਕੁਮ ਪਹਿਲਾਂ ਸਿੱਖਿਆ ਹੋਇਆ ਸੀ ਜਾਂ ਕੀ ਚੱਕਰ ਆ, ਜਾਂ ਫੋਰਡ ਤੋਂ ਹੀ ਬਣ ਗਏ ਪੂਰੇ ਮਾਸਟਰ?
ਨਹੀਂ, ਇਹ ਇਹਨਾਂ ਨੇ ਪਹਿਲਾਂ ਆਪਣੇ ਕੋਲ ford ਛਿਹੱਤਰ ਦਾ ਸੀਗਾ ਜੀ, ਔਰ ਛਿਆਹਠ ਸੌ ਵੀ ਬਾਅਦ ਚ ਲਿਆ ਆਪਾਂ।
ਅੱਛਾ ਜੀ, ਠੀਕ ਹੈ।
ਉਹ ਵੀ ਇੱਕ ਇੱਕ ਖਾਲੀ ਇੱਕ ਜਾਂ ਆਪਣੇ ਮਨ ਨੂੰ ਉਤਸੁਕਤਾ ਜੀ ਹੁੰਦੀ ਸੀ ਵੀ ਆਪਾਂ ਵੇਖੀਏ ਚ ਹੈਗਾ ਕੀ ਆ।
ਇੱਕ ਗੱਲ ਹੋਰ ਵੀ ਦੱਸ ਦੇਵਾਂ, ਜਿਵੇਂ ਪੰਜਾਬ ਬੰਦੇ ਸਪਲਾਈ ਕਰਦਾ ਨਾ ਕੈਨੇਡਾ ਨੂੰ, ਇਹ tractor Ford ਸਪਲਾਈ ਕਰਦੇ ਆ ਪੰਜਾਬ ਵੱਲ ਨੂੰ, ਹਨਾ ਬਾਈ? ਕਿੰਨੇ tractor ਭੇਜਤੇ ਉੱਥੇ?
ਹਾਂਜੀ ਹਾਂਜੀ ਹਾਂਜੀ। ਪੰਜਾਬ 'ਚ ਹੀ ਚਾਰ ਪੰਜ ਗਏ ਜੀ, ਆਪਣੇ ਬਾਈ ਅਵਤਾਰ ਸੰਧੂ ਹੋਣਾ ਨੂੰ ਦਿੱਤੇ ਆ ਜੀ।
ਤੇ ਗਏ ਵੀ ਫੋਰਡ ਹੀ ਆ।
ਹਾਂਜੀ, ਫੋੜ ਹੀ ਗਏ ਜੀ, ਛਿਆਹਠ ਸੌ ਹੋ ਗਿਆ, ਛਿਹੱਤਰ ਦਸ ਹੋ ਗਿਆ ਔਰ ਚਾਰ ਹਜ਼ਾਰ ਹੋ ਗਿਆ ਜੀ।
ਠੀਕ ਹੈ, ਹਾਂ ਠੀਕ ਹੈ ਜੀ। ਤੇ ਇਹਦਾ ਬਾਈ ਸ਼ੁਰੂ ਕਰਕੇ ਪਹਿਲਾਂ ਦਾ ਇਹਦਾ ਸਟੀਅਰਿੰਗ ਦੱਸੋ ਕੀ ਪਾਵਰ ਆ ਜਾਂ ਕੀ ਹੈ ਇਹ?
ਇਹ ਜੀ ਇਹ ਮੈਨੂਅਲੀ ਪਾਵਰ ਆਪਾਂ ਇਹਨੂੰ ਕਹਿ ਸਕਦੇ ਹਾਂ, ਜਿੱਦਾਂ ਆਪਣੇ ਨਵੇਂ ਟੈਕਨੀਕ ਜਿਹੜੀ ਆ ਉਹ ਜੈਕ ਲੱਗਦਾ ਇਹਨਾਂ ਨੂੰ। ਇਹ 'ਚ ਮੋਟਰ ਦਿੱਤੀ ਹੈ ਜੀ ਇਹਨਾਂ ਨੇ, ਕੰਪਨੀ ਨੇ ਨਾ ਜੀ।
ਅੱਛਾ ਜੀ, ਥੱਲੇ ਇੱਥੇ।
ਇਹ ਹਾਂਜੀ ਥੱਲੇ ਮੋਟਰ ਆ, ਉੱਦਾਂ ਪਾਵਰ ਪੰਪ ਪੰਪ ਪਾਵਰ ਦਿੱਤੀ ਹੈ ਪੰਪ ਦੇ ਨਾਲ ਇਹਨੂੰ, ਔਰ ਮੋਟਰ ਘੁੰਮਦੀ ਹੈ ਜੀ ਇਹ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹ ਕਿੰਨੇ ਸਿਲੰਡਰ ਹੈਗਾ ਬਾਈ ਜੀ? ਇਹ ਛੇ ਸਿਲੰਡਰ, ਠੀਕ ਆ।
ਛੇ ਸਿਲੰਡਰ ਹੈ ਜੀ ਇਹ। ਹਾਂਜੀ, ਛੇ ਸਿਲੰਡਰ ਹੈ।
ਤੇ ਇਹ ਇਹ tractor ਹੋਰ ਤਾਂ ਮੈਂ ਮੈਂ ਤਾਂ ਹਜੇ ਤੱਕ ਦੇਖਿਆ ਨਹੀਂ ਤੁਹਾਡੇ ਕੋਲੇ, ਪਹਿਲਾਂ ਦੇਖਿਆ, ਤੁਸੀਂ ਦੇਖਿਆ ਕੋਈ ਹੋਰ tractor ਵੀ ਹੋਰ ਵੀ ਆਇਆ ਹੋਵੇ ਆਪਣੇ ਇੰਡੀਆ ਦੇ ਵਿੱਚ ਜਾਂ ਕਿਵੇਂ ਆ?
ਇੰਡੀਆ ਜੀ ਇੱਕ ਆਪਣੇ ਪੰਜਾਬ ਹੀ ਆ ਟੀ ਡਬਲਯੂ ਫਾਈਵ ਔਰ ਦੂਜਾ ਛਿਆਨਵੇਂ ਸੌ ਜਿਹੜਾ ਜੀ, ਇਹ ਵੀ, ਇੱਕ ਹੀ ਟੀ ਡਬਲਯੂ ਫਾਈਵ ਆ, ਇੱਕ ਹੀ ਇਹ ਛਿਆਨਵੇਂ ਸੌ ਆ ਜੀ।
ਹਾਂਜੀ, ਠੀਕ ਆ। ਇਹਦੀ ਫਿਰ ਆ ਸ਼ੋਅ ਵਗੈਰਾ ਤੁਸੀਂ ਆਪ ਤਿਆਰ ਕੀਤੀ ਜਾਂ ਕਿਵੇਂ? ਇਹ
ਹਾਂਜੀ, ਇਹ ਸ਼ੋਅ ਆਪ ਤਿਆਰ ਕੀਤੀ ਹੈ ਜੀ ਇਹਦੀ, ਔਰ
ਇਹ ਇਹ ਇਸ ਤਰ੍ਹਾਂ ਹੀ ਆਉਂਦੀ ਹੈ ਇਹਦੀ ਸ਼ੋਅ ਜਿਹੜੀ ਜੇ ਆਪਾਂ ਦੀ ਫੋਟੋਆਂ ਤੇ ਦੇਖੀਏ ਆਪਾਂ ਜਾਂ?
ਫੋਟੋਆਂ ਨੇ ਥੋੜ੍ਹਾ ਜਿਹਾ ਡਿਜ਼ਾਈਨ ਉਹਦਾ ਵੱਖ ਆ, ਔਰ ਪਰ ਉਹ ਫੋਰਡ ਦੇ ਸ਼ੌਕੀਨ ਹੋਣ ਕਰਕੇ ਜੀ ਇੱਕ ਇਹੀ ਸ਼ੋਅ ਜ਼ਿਆਦਾ ਫੱਬਦੀ ਆ ਫੋਰਡ ਨੂੰ, ਤੇ ਆਪਾਂ ਫਿਰ ਇਹੀ ਤਿਆਰ ਕੀਤੀ ਹੈ ਜੀ ਇਹਦੀ।
ਹਾਂਜੀ ਹਾਂਜੀ, ਠੀਕ ਆ। ਮੇਰੇ ਹਿਸਾਬ ਨਾਲ ਵੀ ਹੁਣ ਤੁਹਾਨੂੰ ਸਾਲ ਕੁ ਤਾਂ ਹੋ ਗਿਆ ਇਹਨੂੰ ਚਲਾਉਂਦਿਆਂ ਨੂੰ, ਹਨਾ, ਕੰਮ ਲੈ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਸਾਲ ਹੋ ਗਿਆ ਕੰਮ ਲੈਂਦੇ ਨੂੰ ਆਪਾਂ ਇਹ ਤੋਂ।
ਠੀਕ ਆ ਬਾਈ। ਤੇ ਆਹ ਟੈਂਕੀ ਇੱਥੇ ਟੈਂਕੀ ਬਣਾਤੀ ਇਹਦੀ?
ਇਹ ਜੀ ਦਰਅਸਲ ਨਾ ਇਹਨੂੰ ਜਿਹੜਾ ਓਰੀਜਨਲ ਇਹਦਾ ਪੰਪ ਸੀਗਾ, ਇਹਨੂੰ ਛੇ ਵਾਲਵ ਸੀਗੇ, ਔਰ ਇਹਦਾ ਉਹ ਕਿਸੇ ਕਾਰਨਾਂ ਕਰਕੇ ਟੁੱਟ ਗਿਆ, ਤੇ ਉਹ ਫਿਰ ਆਪਾਂ ਨਾ ਜੀ ਇਹਦਾ ਮੋਡੀਫਾਈ ਕਰਕੇ ਅਲੱਗ ਤੋਂ ਇਹ ਟੈਂਕੀ ਲਾਈ ਆ ਇਹਦੀ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ,
ਹਾਂਜੀ, ਆਹ ਪਾਵਰ ਟੈਂਕ ਹੋ ਗਿਆ ਜੀ ਇਹਦਾ ਪਾਵਰ ਸਟੀਅਰਿੰਗ ਵਾਸਤੇ, ਔਰ ਇਹਦਾ ਇਹ ਟੈਂਕ ਜਿਹੜਾ ਵਾ ਵੀ ਇਹ ਤੇਲ ਆਪਣਾ ਜਿਹੜਾ ਗੇਅਰ ਬਾਕਸ ਨਾਲ ਰਲੇ ਨਾ, ਵੀ ਇਹ ਆਪਾਂ ਆਰਡੀ ਸਿਸਟਮ ਕੀਤਾ ਇਹਦਾ, ਵੀ ਆਪਾਂ ਪਿੱਛੇ ਕੋਈ ਬੇਲਰ ਯੂਜ਼ ਕਰਦੇ ਹਾਂ, ਕੁਛ ਵੀ ਯੂਜ਼ ਕਰਦੇ ਹਾਂ, ਵੀ ਉਹ ਤੇਲ ਜਿਹੜਾ ਆਪਣਾ ਗੇਅਰ ਬਾਕਸ ਦਾ ਸਾਰਾ ਗੰਦਾ ਮੰਦਾ ਹੋ ਜਾਂਦਾ ਸੀ, ਕਿਉਂਕਿ ਇਹ 'ਚ ਤੇ ਬਹੁਤ ਜ਼ਿਆਦਾ ਪੈਂਦਾ, ਅੱਸੀ ਲੀਟਰ ਤੇਲ ਪੈਂਦਾ ਇਹਦੇ ਵਿੱਚ।
ਹਾਂ ਠੀਕ ਹੈ ਜੀ। ਇਹਦੇ ਵਿੱਚ ਜੀ, ਗੇਅਰ ਦੇ ਵਿੱਚ।
ਹਾਂਜੀ ਹਾਂਜੀ, ਗੇਅਰ 'ਚ ਅੱਸੀ ਲੀਟਰ ਤੇਲ ਪੈਂਦਾ ਇਹਦੇ, ਫਿਰ ਉਹ ਆਪਣਾ ਸਾਰਾ ਬੇਕਾਰ ਜਾਣਾ ਸੀਗਾ, ਐਸੇ ਕਰਕੇ ਵੀਹ ਪੱਚੀ ਲੀਟਰ ਦੀ ਆਪਣੀ ਆਡੀ ਲਾਤੀ ਆਪਾਂ ਟੈਂਕ ਦਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਤੇ ਉਹ ਉੱਪਰ ਜਿਹੜੇ ਉਹ ਲੱਗੇ ਹੁਣ, ਉਹ ਕਾਹਦੇ ਵਾਸਤੇ ਆ ਜੀ ਇਹ?
ਹਾਂਜੀ, ਇਹ ਅੱਠ ਵਾਲਵ ਲੱਗੇ ਜੀ ਇਹਨੂੰ ਆਪਣੇ, ਇਹ ਪਿੱਛੇ ਕੋਈ ਬੇਲਰ ਯੂਜ਼ ਕਰਨਾ ਜਾਂ ਕੋਈ ਹੋਰ ਕੰਮ ਲੈਣਾ ਆਪਾਂ, ਉਸੇ ਉਹਦੇ ਵਾਸਤੇ ਲੱਗੇ ਆ ਜੀ।
ਹਾਂਜੀ ਹਾਂਜੀ। ਇੱਕ ਇੱਕ ਮਾਡਲ ਵੀ ਦੱਸੋਗੇ ਕਿਹੜਾ ਹੋਊਗਾ ਇਹ ਅੰਦਾਜ਼ਾ?
ਮਾਡਲ ਉੱਨੀ ਸੌ ਬਹੱਤਰ ਤਿਹੱਤਰ ਦੇ ਆਸ-ਪਾਸ ਹੈ ਜੀ ਇਹ।
ਠੀਕ ਹੈ ਜੀ, ਤੇ ਇਹ ਟੈਂਕੀ ਇਹਦੀ ਇਹਦੀ ਮਗਰ ਹੀ ਆਉਂਦੀ ਸੀ ਜਾਂ ਕਿਵੇਂ ਬਾਈ, ਇਹ ਆਪ ਤਿਆਰ ਕੀਤੀ ਜਾਂ ਕਿ?
ਹਾਂਜੀ, ਹਾਂਜੀ, ਟੈਂਕ ਇਹਦਾ ਓਰੀਜਨਲ ਪਿੱਛੇ ਹੀ ਆਉਂਦਾ ਸੀ, ਇੱਥੇ ਹੀ ਆਉਂਦਾ ਆ, ਤੇ ਸਾਨੂੰ ਉਹ ਮਿਲਿਆ ਨਹੀਂ, ਤੇ ਇਸ ਕਰਕੇ ਫਿਰ ਅਸੀਂ ਆਪਾਂ ਇਹ ਕੰਬਾਈਨ ਦਾ ਲਾਤਾ ਸੀਗਾ ਜੀ ਮੋਡੀਫਾਈ ਕਰਕੇ ਇਹਦਾ।
ਹਾਂਜੀ। ਅੱਛਾ, ਆਪ ਦਾ ਤਿਆਰ ਕਰ ਲਿਆ।
ਪਰ ਇਹ ਦੋ ਸੌ ਅੱਸੀ ਲੀਟਰ ਜਿਹੜਾ ਵਾ ਇਹ ਟੈਂਕ ਹੈ ਜੀ ਆਪਣਾ ਇਹ।
ਠੀਕ ਹੈ। ਇਹਦੇ ਚੱਲਦੇ ਸਾਰੇ ਵਾਲਵ ਹੁਣ ਇਹ?
ਹਾਂਜੀ, ਇਹ ਸਾਰੇ ਵਾਲਵ ਆਪਣੇ ਪੂਰੇ ਵਰਕਿੰਗ ਦੇ ਕੰਡੀਸ਼ਨ ਦੇ ਵਿੱਚ ਆ।
ਠੀਕ ਹੈ।
ਹਾਂਜੀ
ਇੱਕ ਬਾਈ ਤੁਸੀਂ ਹੋਰ ਗੱਲ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਜਿਹੜਾ ਫੋਰਡ ਦੀਆਂ ਕਮੀਆਂ ਜਿੰਨੀਆਂ ਹੋਰ ਫੋਰਡਾਂ 'ਚ ਆਈਆਂ ਵਾ, ਸਾਰੀਆਂ ਇਹ 'ਚ ਕੱਢੀਆਂ ਹੋਈਆਂ ਵਾ, ਉਹ ਕੀ ਕੀ ਕਮੀਆਂ ਹੈਗੀਆਂ ਬਾਈ?
ਹਾਂਜੀ। ਕਮੀ ਹੈ ਜੀ ਨੰਬਰ ਇੱਕ ਤੇ ਬ੍ਰੇਕ ਦੀ ਕਮੀ ਇਹਨਾਂ ਨੇ ਕੱਢੀ ਆ।
ਹਾਂਜੀ।
ਇਹਦੀਆਂ ਪਾਵਰ ਬ੍ਰੇਕਾਂ ਆਪਣਾ ਕਾਰਾਂ ਵਾਂਗੂ ਮਾਸਟਰ ਸਿਲੰਡਰ ਲੱਗਾ ਇਹਨੂੰ।
ਹਾਂਜੀ।
ਦੂਜਾ ਇਹ ਤੇਲ 'ਚ ਬ੍ਰੇਕਾਂ ਦਿੱਤੀਆਂ ਇਹਦੀਆਂ, ਠੀਕ ਹੈ ਜੀ, ਇੱਥੇ ਅੰਦਰ ਹੀ ਆਪਣੇ ਤੇਲ 'ਚ ਆ।
ਹਾਂਜੀ। ਅੱਛਾ ਜੀ।
ਔਰ ਤੀਜੀ ਕਮੀ ਇਹਦੀ ਜਿਹੜੀ ਇਹ ਕੰਮ ਆਪਣੇ Ford 'ਚ ਛੱਤੀ ਸੌ ਵਗੈਰਾ ਹੋਰ ਟਰੈਕਟਰਾਂ 'ਚ ਆ, ਛੱਤੀ ਸੌ ਤੇ ਆਪਾਂ ਚੱਲਦੇ ਹਾਂ।
ਹਾਂਜੀ।
ਆਪਣੇ ਆਹ ਛੱਤੀ ਸੌ ਦਾ ਜਿਹੜਾ ਆਹ ਬੂਟ ਆ ਨਾ ਜੀ, ਇੱਥੇ ਆਹ ਇਹ 'ਚ ਬੂਟ ਹੁੰਦਾ ਆ।
ਹਾਂਜੀ। ਹਾਂ।
ਇਹ ਆਪਣਾ ਬੂਟ ਨਾਰਮਲੀ ਆਮ ਹੀ ਕਿਸਾਨਾਂ ਦਾ ਖਰਾਬ ਹੋ ਜਾਂਦਾ ਆ।
ਹਾਂਜੀ।
ਇਹਦੇ ਵਿੱਚੋਂ ਅੰਦਰ ਗਾਰਾ ਮਿੱਟੀ ਜਿਹੜੇ ਆਪਣਾ ਸਾਰਾ ਅੰਦਰ ਤੇਲ ਜਿਹੜਾ ਸੀਗਾ ਮੋਬੀਲ ਗੰਦਾ ਹੋ ਜਾਂਦਾ ਸੀ।
ਹੂੰ।
ਇਹਨਾਂ ਨੇ ਇਹ ਕਮੀ ਜਿਹੜੀ ਇੱਧਰ ਕੱਢੀ ਆ,
ਅੱਛਾ ਜੀ।
ਇਹਦੀ ਲਿਫਟ ਸੈਂਸਿੰਗ ਜਿਹੜੀ ਆ ਜੀ ਆਪਣੀ ਆ ਥੱਲੇ ਦਿੱਤੀ ਇਹਨਾਂ ਨੇ। ਆਹ ਵੇਖੋ, ਆ ਇੱਥੇ ਆ ਲਿਫਟ ਜਿਹੜਾ ਨਾ, ਇਹ ਸੈਂਸਿੰਗ ਇਹਦੀ ਥੱਲੇ ਹੁੰਦੀ ਆ। ਆ ਆਹ ਚੀਜ਼ ਹੈ ਜੀ, ਔਰ ਇੱਧਰ ਆ, ਆ ਦੋਵੇਂ ਸਾਈਡਾਂ ਤੋਂ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਆ ਇੱਥੋਂ ਇਹ ਇਹ ਲਿਫਟ ਸੈਂਸਿੰਗ ਇੱਥੋਂ ਹੁੰਦੀ ਹੈ ਜੀ।
ਓਕੇ।
ਆਹ ਪੁਆਇੰਟ ਇਹਦਾ ਫ੍ਰੀ ਆ।
ਅੱਛਾ ਜੀ।
ਹੁਣ ਇਹਦੇ ਕੀ ਸਿਸਟਮ ਹੋਇਆ ਵੀ ਜਦੋਂ ਆਪਣਾ ਉਹ ਸੀਲਾਂ ਆ ਉੱਥੇ, ਉਹ ਸੀਲਾਂ ਜਦੋਂ ਆਪਣੀਆਂ ਕਦੇ ਰੱਬ ਨਾ ਕਰਾਵੇ ਲੀਕ ਕਰ ਗਈਆਂ, ਤੇ ਇੱਕ ਆਪਾਂ ਤੁਰੰਤ ਧਿਆਨ ਦੇਣਾ ਵੀ ਆਪਣੇ ਸੀਲਾਂ ਲੀਕ ਕੀਤੀਆਂ ਤੇ ਆਪਾਂ ਸੀਲਾਂ ਨਵੀਆਂ ਪਾ ਦੇਣੀਆਂ ਉਹਦੀਆਂ, ਤੇ ਉਹ ਅੰਦਰ ਮਿੱਟੀ ਨਹੀਂ ਜਾਂਦੀ ਫਿਰ ਇਹਦੇ ਅੰਦਰ ਬਿਲਕੁਲ ਵੀ।
ਹਾਂਜੀ। ਹਾਂਜੀ। ਠੀਕ ਆ। ਕੰਟਰੋਲ ਕੰਟਰੋਲ ਹੀ ਬਹੁਤ ਵੱਖਰੀ ਜਗ੍ਹਾ ਤੇ ਦੇਤਾ ਇਹਦਾ, ਹਨਾ?
ਆਪਣਾ ਬਿਲਕੁਲ ਹਾਂਜੀ ਕੰਟਰੋਲ ਥੱਲਾ ਦਿੱਤਾ। ਸ਼ਾਇਦ ਅੱਜ ਤੱਕ ਕਿਸੇ ਕੰਪਨੀ ਨੇ, ਮੈਂ ਤੇ ਅੱਜ ਤੱਕ ਕਿਸੇ ਦਾ ਵੇਖਿਆ ਨਹੀਂ ਹੈ ਜੀ।
ਇਹ ਇਹ ਬਾਈ ਫਿਰ ਜਦੋਂ ਮਾੜਾ ਮੋਟਾ ਝਟਕਾ ਵੱਜਦਾ ਫਿਰ ਹੁੰਦਾ ਗਾਂਹ ਪਿਛਾਂਹ ਅੱਗੇ ਪਿੱਛੇ ਹੁੰਦਾ ਇਹ?
ਹਾਂਜੀ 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 ਉਹ ਅੱਗੇ ਪਿੱਛੇ ਹੁੰਦਾ ਅੰਦਰੋਂ।
ਅੱਛਾ ਜੀ।
ਤੇ ਬਾਕੀ ਇਹਨਾਂ ਨੇ ਆ ਲਿੰਕ ਜਿਹੜੀ ਇਹਦੀ ਆ, ਇਹ ਵੀ ਐਡਜਸਟੇਬਲ ਦਿੱਤੀਆਂ ਆ। ਕੱਲਾ ਜੱਟ ਆਪਣਾ ਤੇ ਉਹਨੂੰ ਕਰਨਾ ਵਾ ਅੱਗੇ ਪਿੱਛੇ ਜੀ ਕਲਟੀਵੇਟਰ ਵਾਸਤੇ, ਔਰ ਬਹੁਤ ਮਜ਼ਬੂਤ।
ਹਾਂਜੀ ਹਾਂਜੀ। ਬਹੁਤ ਮਜ਼ਬੂਤ ਲੋਹਾ ਲਾਇਆ ਵੈਸੇ।
ਫਿਰ ਜੀ ਇਹਨੂੰ ਆਪਣੀਆਂ ਸੰਗਲੀਆਂ ਦੀ ਲੋੜ ਨਹੀਂ, ਜੱਕਾਂ ਦੀ ਲੋੜ ਨਹੀਂ ਆ ਇਹ ਲਿਫਟ ਨੂੰ।
ਅੱਛਾ ਜੀ।
ਇਹ ਇਹਦੀ ਲਿਫਟ ਜਦੋਂ ਆਪਾਂ ਪਿੱਛੇ ਕੋਈ ਸੰਦ ਪੈ ਗਿਆ ਨਾ ਜੀ, ਇਹ ਇਹ ਇੱਥੇ ਲੌਕ ਹੋ ਜਾਣੀ ਆਟੋਮੈਟਿਕਲੀ ਇਹ, ਠੀਕ ਹੈ ਜੀ।
ਹਾਂਜੀ।
ਬਹੁਤ ਹਾਂਜੀ ਲੌਕ ਹੋ ਜਾਣੀ, ਬਹੁਤ ਨਾਰਮਲੀ ਇੱਧਰ ਉੱਧਰ ਹਿੰਦੀ ਹੈ।
ਅੱਛਾ, ਆਪ ਹੀ ਲੌਕ ਹੋ ਜਾਣੀ ਹੈ।
ਔਰ ਬਾਕੀ ਇਹਦਾ ਇੱਕ ਕੰਟਰੋਲ ਇਹੋ ਜਿਹਾ ਜੀ, ਆਪਾਂ ਜਿੰਨਾ ਮਰਜ਼ੀ ਇਹਨੂੰ ਪਾਸੇ ਲਾਈਏ, ਇਹਨੇ ਇੱਥੇ ਮੁੜ ਕੇ ਆਉਣਾ ਆ।
ਠੀਕ ਹੈ। ਅੱਛਾ, ਇੱਥੇ ਹੀ ਆਉਣਾ ਵਾ।
ਹਾਂਜੀ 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 ਇਹ ਟਾਇਰਾਂ 'ਚ ਨਹੀਂ ਵੱਜਣਾ, ਇਹਨੇ ਮੁੜ ਕੇ ਆਪਣਾ ਇੱਥੇ ਹੀ ਆਉਣਾ ਆ।
ਠੀਕ ਹੈ।
ਆਮ ਫੱਟੀਆਂ ਆਪਣੀਆਂ ਜਿਹੜੀਆਂ ਜਿੰਨੀ ਮਰਜ਼ੀ ਆਪਾਂ ਬਾਹਰ ਕਰ ਦੋ, ਟਾਇਰਾਂ 'ਚ ਵੱਜਦੀਆਂ ਫਿਰਦੀਆਂ, ਰੋਡ ਤੇ ਜਿੰਨਾ ਮਰਜ਼ੀ ਭਜਾ ਲਓ ਬਗੈਰ ਫੱਟੀ ਤੋਂ, ਤੇ ਇਹ ਟਾਇਰਾਂ 'ਚ ਨਹੀਂ ਵੱਜਦਾ ਆਪਣਾ ਇਹ।
ਹਾਂਜੀ। ਠੀਕ ਹੈ। ਤੇ ਟਾਇਰ ਸਾਈਜ਼ ਇਹ ਤਾਂ ਹੁਣ ਤੁਸੀਂ ਆਪਦੇ ਹਿਸਾਬ ਨਾਲ ਪਤਾ, ਵੈਸੇ ਤਾਂ ਓਰੀਜਨਲ ਕੋਈ ਪਤਾ ਵੀ ਕੀ ਆਉਂਦਾ ਸੀ?
ਹਾਂਜੀ ਹਾਂਜੀ। ਨਹੀਂ, ਓਰੀਜਨਲ ਵੀ ਇਹੀ ਆ।
ਅੱਛਾ ਜੀ।
ਹਾਂਜੀ, ਓਰੀਜਨਲ ਵੀ ਇਹੀ ਆ, ਵੀਹ ਨੌ ਅਠੱਤੀ ਨੰਬਰ ਓਰੀਜਨਲ ਵੀ ਆ, ਤੇ ਆਪਾਂ ਵੀ ਵੀਹ ਨੌ ਹੀ ਉਹੀ ਓਰੀਜਨਲ ਹੀ ਪਾਇਆ ਇਹਦਾ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਬਾਈ ਜ਼ੋਰ ਜ਼ੋਰ ਲਵਾ ਕੇ ਵੇਖਿਆ ਹੋਊਗਾ, ਕਿਵੇਂ ਲੱਗਦਾ ਵਾ ਉਦੋਂ ਫਿਰ?
ਜ਼ੋਰ ਤੇ ਜੀ ਝੋਟੇ ਜਿੰਨਾ ਆਪਾਂ ਕਹਿ ਲਈਏ ਜ਼ੋਰ ਆ।
ਹਾਂਜੀ।
ਜਦੋਂ ਸਾਡੇ ਹੋਣਾ ਬੇਲਰ ਆ ਆਪਣੇ ਕੋਲ, ਤੇ ਗੱਡੀਆਂ ਆਪਾਂ ਨਾ ਜਿੱਦਾਂ ਟਰਾਲੇ, ਸਾਡਾ ਪਲਾਂਟ ਦੂਰ ਆ, ਤੇ ਆਪਾਂ ਲੈ ਕੇ ਜਾਂਦੇ ਆ, ਡੇਢ ਸੌ ਕੁਇੰਟਲ ਸਾਡਾ ਟਰੱਕ ਹੁੰਦਾ ਤੇ ਡੇਢ ਸੌ ਹੀ ਆਪਾਂ ਮਾਲ ਭਰਦੇ ਉਹਦੇ ਵਿੱਚ।
ਹਾਂਜੀ। ਹਾਂਜੀ।
ਤੇ ਆਮ ਨਾਰਮਲੀ ਤਿੰਨ ਟਰੈਕਟਰ ਆਪਾਂ ਨੂੰ ਪਾਉਣੇ ਪੈਂਦੇ ਉਹ ਗੱਡੀਆਂ ਕੱਢਣ ਵਾਸਤੇ, ਤੇ ਇਹਨੂੰ ਜੇ ਇਕੱਲਾ ਹੀ ਪਾ ਦਈਏ ਤੇ ਇਕੱਲਾ ਹੀ ਲੈ ਆਉਂਦਾ ਜੀ ਕੱਢ ਕੇ ਗੱਡੀਆਂ ਆਪਣੀਆਂ।
ਹੂੰ। <laughs> ਅੱਛਾ ਜੀ।
ਹਾਂਜੀ ਹਾਂਜੀ
ਠੀਕ ਹੈ। ਹੁਣ ਤਾਂ ਵੈਸੇ ਜਿਵੇਂ ਤੁਸੀਂ ਜਿਵੇਂ ਕਹਿੰਦੇ ਵੀ ਤੁਸੀਂ ਸਾਰਾ ਨਵਾਂ ਹੀ ਕਰਤਾ ਇਹਨੂੰ, ਹੁਣ ਤਾਂ ਇਹਦਾ ਕੋਈ ਹੈ ਹੀ ਨਹੀਂ ਦਿੱਕਤ ਵੀ ਜਿਵੇਂ ਮਰਜ਼ੀ ਵਾਹੀ ਚੱਲੋ ਇਹਨੂੰ।
ਹਾਂਜੀ ਹਾਂਜੀ। ਬਾਕੀ ਇਹਦਾ ਕੰਪਨੀ ਨੇ ਸਾਈਡ ਗੇਅਰ ਦਿੱਤੇ ਆ ਵੀਰ ਜੀ, ਆ ਆਹ ਵਿਖਾਇਓ ਇੱਥੇ।
ਅੱਛਾ ਜੀ।
ਆ ਆਪਣੇ ਆਮ ਹਰ tractor ਦਾ ਉੱਤੇ ਸੈਂਟਰ 'ਚ ਹੁੰਦਾ ਜੀ, ਇਹਦੇ ਆਹ ਲੀਵਰ ਆ ਸਾਈਡ ਤੇ ਦਿੱਤੇ ਆ ਇਹਦੇ ਆਹ ਸਾਈਡ ਤੇ ਜੀ।
ਹਾਂਜੀ, ਠੀਕ ਹੈ।
ਇਹਦਾ ਸਾਈਡ ਤੋਂ ਜਿੱਦਾਂ ਆਪਣਾ ਸਾਈਡ ਗੇਅਰ ਪੈਂਦੇ ਆ, ਉਹ ਪਿੱਛੇ ਲਿਫਟ ਪੰਪ ਆ ਜਿਹੜਾ ਜੀ, ਇਹਦਾ ਲਿਫਟ ਪੰਪ ਜਿਹੜਾ ਇਹਦਾ ਜੀ, ਇਹ ਇਹ ਚਾਰ ਕੰਮ ਕਰਦਾ।
ਅੱਛਾ ਜੀ।
ਇੱਕ ਤੇ ਪੀਟੀਓ ਜਿਹੜੀ ਹੈ ਇਹਦੀ ਪੀਟੀਓ ਪਾਵਰ ਆ, ਡਿਫਰੈਂਸ਼ੀਅਲ ਲੌਕ ਆ ਇਹਦਾ, ਉਹ ਵੀ ਡਿਫਰੈਂਸ਼ੀਅਲ ਲੌਕ ਵੀ ਪੰਪ ਨੇ, ਲਿਫਟ ਪੰਪ ਨੇ ਕੰਮ ਕਰਦਾ, ਇਹ ਪੰਪ ਤੇ ਕੰਮ ਕਰਦਾ ਆ ਪਾਵਰ।
ਹਾਂਜੀ, ਠੀਕ ਹੈ। ਉਹ ਵੀ ਉਹ ਵੀ ਇਹਦੇ ਤੇ ਹੀ ਆ। ਅੱਛਾ ਜੀ।
ਔਰ ਫਿਰ ਆਪਣਾ ਇੱਕ ਲਿਫਟ ਕੰਮ ਕਰਦੀ ਹੈ ਜੀ।
ਹਾਂਜੀ,
ਔਰ ਚੌਥਾ ਨੰਬਰ ਇਹਦਾ ਜੀ, ਇਹ 'ਚ ਹਾਈ ਲੋ ਦਿੱਤਾ ਵਾ ਆਪਣਾ ਚੇਂਜਰ ਸਿਸਟਮ ਜਿੱਦਾਂ ਆਪਾਂ ਕਹਿ ਦਈਏ।
ਆਪਾਂ ਚੱਲੀਏ ਉੱਪਰ ਹੀ ਚੱਲਦੇ ਆ ਬਾਈ, ਹਨਾ?
ਹਾਂਜੀ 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 ਉੱਪਰ ਹੀ ਆ। ਹਾਂਜੀ, ਇਹਦਾ ਆ ਪੈਰਾਂ ਦੇ ਵਿੱਚ ਆਪਣਾ ਚੇਂਜਰ ਸਿਸਟਮ ਹੈ ਜੀ ਆਹ ਵਾਲਾ।
ਠੀਕ ਹੈ ਜੀ।
ਹਾਂਜੀ, ਇਹ ਚੇਂਜਰ ਸਿਸਟਮ ਆ। ਇਹਦਾ ਕੀ ਵਰਕਿੰਗ ਹੈ, ਜਿੱਦਾਂ ਆਪਾਂ ਨਾਰਮਲੀ ਆਪਾਂ ਚੌਥੇ ਹਾਈ 'ਚ ਜਾਣ ਡਏ ਆ ਰੋਡ ਤੇ, ਤੇ ਜਦੋਂ ਆਪਾਂ ਇਹ 'ਤੇ ਪੈਰ ਮਾਰਦੇ ਆ ਨਾ, ਜੇ ਚੌਥੇ ਹਾਈ ਤੋਂ ਹੋਰ ਹਾਈ ਹੋ ਜਾਂਦਾ ਆ, ਫਿਰ ਜੇ ਆਪਾਂ ਕਿਤੇ ਮੰਨ ਲਓ ਰੋਕਣਾ ਵਾ ਇਹਨੂੰ, ਸਹੀ ਕਰਨਾ tractor ਨੂੰ ਆਪਣੇ ਨੂੰ, ਇਹ ਤੇ ਫਿਰ ਆਪਾਂ ਪੈਰ ਮਾਰ ਦਿੰਦੇ ਤੇ ਇਹ ਫਿਰ ਲੋ ਹੋ ਜਾਂਦਾ ਆ।
ਹਾਂਜੀ ਹਾਂਜੀ। ਅੱਛਾ ਜੀ। ਹੂੰ, ਠੀਕ ਹੈ ਜੀ।
ਕਹਿਣ ਦਾ ਮਤਲਬ ਇਹ ਆ ਵੀ ਪੰਜਾਬੀ ਭਾਸ਼ਾ ਦੇ ਵਿੱਚ ਇਹ ਡਬਲ ਹਾਈ ਔਰ ਡਬਲ ਲੋ ਆਏ।
ਠੀਕ ਹੈ ਜੀ, ਡਬਲ ਹਾਈ ਡਬਲ ਲੋ।
ਹਾਂਜੀ, ਜਿੱਦਾਂ ਹੁਣ ਆਪਣੇ ਅੱਜ ਦੇ ਟਾਈਮ 'ਚ ਆਪਾਂ ਹਾਈ ਲੋ ਮੀਡੀਅਮ ਦੇ ਕੰਪਨੀਆਂ ਦੇਣ ਡੀਆਂ ਨਾ ਜੀ, ਇਹ ਡਬਲ ਹਾਈ ਔਰ ਡਬਲ ਲੋ 'ਚ ਆਉਣ ਡਿਆ ਜੀ tractor.
ਹਾਂਜੀ, ਠੀਕ ਹੈ। ਤੁਸੀਂ ਕਹਿੰਦੇ ਸਪੀਡ ਵੀ ਬਹੁਤ ਹੈਗੀ ਇਹਦੀ ਹੈ?
ਹਾਂਜੀ, ਸਪੀਡ ਲਮਸਮ ਪੰਜਾਹ ਪਚਪਨ ਤੇ ਚੜ ਜਾਂਦਾ ਜੀ ਇਹ।
ਅੱਛਾ ਜੀ, ਜਿਹੜੀ ਇਹਦੀ ਓਰੀਜਨਲ ਜਿਹੜੀ ਸਪੀਡ।
ਹਾਂਜੀ ਹਾਂਜੀ, ਓਰੀਜਨਲ ਸਪੀਡ ਜਿਹੜੀ ਓਰੀਜਨਲ ਪੰਜਾਹ ਪਚਪਨ ਤੇ ਚੜ ਜਾਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਗੇਅਰ ਸਿਸਟਮ ਕੀ ਹੈ ਇੱਥੇ ਆ, ਦੱਸੋਗੇ ਬਾਈ?
ਗੇਅਰ ਸਿਸਟਮ ਜੀ ਆ ਆ ਇਹਦਾ ਇੱਥੇ ਬੈਕ ਪੈਂਦਾ ਬਿਲਕੁਲ, ਫਿਰ ਆ ਵਨ, ਇਹ ਸਾਰੇ ਲਾਈਨ ਦੇ ਵਿੱਚ ਹੀ ਪੈ ਜਾਂਦੇ ਆ ਜਿੰਨੇ ਵੀ, ਸਾਰੇ ਸਾਰੇ ਲਾਈਨ 'ਚ ਹੀ ਪੈ ਜਾਂਦੇ ਆ ਜੀ ਇਹ।
ਹਾਂਜੀ। ਅੱਛਾ, ਲਾਈਨ 'ਚ ਹੀ ਹੈ ਇਹ। ਠੀਕ ਆ। ਤੇ ਨਿਊਟਰਲ ਕਿੱਥੇ ਕੁ ਹੋਣਾ ਇਹਨੇ?
ਆਹ ਨਿਊਟਰਲ ਹੈ ਜੀ ਇੱਥੇ, ਇੱਥੋਂ ਆਪਣਾ ਇੱਥੇ ਬੈਗ ਆ, ਫਿਰ ਆ ਬਾਕੀ ਸਾਰੇ ਇਹਦੇ ਗਾਂ ਜਾਂਦੇ ਗੇਅਰ ਜਿੰਨੇ ਵੀ ਸਿੱਧੇ ਤੁਰੇ ਵਨ ਟੂ ਥ੍ਰੀ ਆਪਣੇ ਜਿੱਦਾਂ ਜੌਨ ਡੀਅਰ ਚ ਆਉਂਦਾ ਸੀਗਾ ਤਰੇਪਨ ਦਸ ਦੇ ਵਿੱਚ।
ਹਾਂਜੀ ਹਾਂਜੀ, ਸਿੱਧੇ ਤੁਰੇ ਜਾਣੇ ਆ। ਹਾਂਜੀ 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 ਹਾਂਜੀ।
ਔਰ ਆਹ ਪਰਲਾ ਲੀਵਰ ਜਿਹਾ ਉਹ ਹਾਈ ਲੋ ਦਾ ਹੈ ਜੀ।
ਇਹ ਹਾਈ ਲੋ ਦਾ ਆ ਗਿਆ ਤੇ ਇਹ ਲਿਫਟ ਦਾ ਆ ਗਿਆ।
ਹਾਂਜੀ ਹਾਂਜੀ, ਉਹ ਹਾਈ ਲੋ ਦਾ ਆ ਗਿਆ। ਇਹ ਲਿਫਟ ਦਾ ਹੈ ਜੀ।
ਲਿਫਟ ਸਿੱਧੀ ਜੀ ਹੈ ਜੀ ਹੈ।
ਹਾਂਜੀ, ਲਿਫਟ ਵੀ ਸਿੱਧੀ ਸਿੱਧੀ ਆਪਣੇ ਨਾਰਮਲ ਹੀ ਹੈ।
ਤੇ ਕੰਟਰੋਲ ਕਿਵੇਂ ਆ?
ਕੰਟਰੋਲ ਬਹੁਤ ਸ਼ਾਨਦਾਰ ਹੈ ਜੀ ਇਹਦਾ।
ਅੱਛਾ ਜੀ।
ਆਪਾਂ ਸਾਰੇ ਕੰਮ ਲੈ ਕੇ ਵੇਖਿਆ, ਹੈਰੋਵਾਂ ਵਾਹੀਆਂ ਵਾ ਔਰ ਟਰਾਲੇ ਟਰੂਲੇ ਵੀ ਖੈਰ ਖਿਚਾਉਂਦੇ ਰਹੇ ਆ ਤੇ ਬਹੁਤ ਵਧੀਆ।
ਹਾਂਜੀ, ਠੀਕ ਹੈ ਜੀ।
ਔਰ ਬਾਕੀ ਤੇਲ ਦਾ ਸਭ ਤੋਂ ਵਧੀਆ ਤੇਲ ਦਾ ਆਮ ਨਾ ਸਾਡੇ ਕਈ ਯਾਰ ਮਿੱਤਰ ਕਹਿੰਦੇ ਵੀ ਲੈ ਵੀ ਇਹ ਤੇ ਹਾਥੀ ਖਿਲਾਰਿਆ ਆ, ਪਰ ਖਰਚਾ ਇਹਦਾ ਘੋੜਿਆਂ ਵਰਗਾ ਹੀ ਆ।
ਹਾਂ ਹਾਂ ਹਾਂ। ਅੱਛਾ ਜੀ।
ਖਰਚਾ ਬਹੁਤ ਨਾਰਮਲ ਆ ਵੀ ਜੇ ਆਪਾਂ ਇਹਨੂੰ ਖਾਲੀ ਅੱਠਾਂ ਅੱਠਾਂ ਦੀ ਹਾਰੋਂ ਜਿੱਦਾਂ ਸੋਲਾਂ ਤਵੀਆਂ ਤੇ ਆਪਾਂ ਵਾਹੁੰਦੇ ਆ, ਸੋਲਾਂ ਤਵੀਆਂ ਤੇ ਇਹਨੇ ਆਪਣਾ ਲਮਸਮ ਛੇ ਸੱਤ ਲੀਟਰ ਖਾਂਦਾ ਹੈ ਜੀ ਇਹ, ਔਰ ਲਮਸਮ ਚਾਰ ਪੰਜ ਕਿੱਲੇ ਥਾਂ ਕੱਢ ਜਾਂਦਾ ਆ।
ਹਾਂਜੀ, ਠੀਕ ਹੈ ਜੀ।
ਔਰ ਜੇ ਆਪਾਂ ਇਹਨੂੰ ਸੋਲਾਂ ਤੋਂ ਨਹੀਂ ਬੱਤੀ ਤੇ ਆ ਜਾਈਏ, ਇਹਦੇ ਅੱਠਾਂ ਦੇ ਮਗਰ ਅਸੀਂ ਅੱਠ ਹੋਰ ਪਾ ਦਿੰਦੇ ਆ ਤੇ ਫਿਰ ਇਹਨੇ ਬਾਰਾਂ ਲੀਟਰ ਆ ਜਾਣਾ ਆ।
ਅੱਛਾ ਜੀ, ਕੰਮ ਦੇ ਹਿਸਾਬ ਨਾਲ।
ਕੰਮ ਦੇ ਹਿਸਾਬ ਨਾਲ ਤੇਲ ਖਾਣਾ ਹੈ ਜੀ ਇਹਨੇ। ਜੇ ਖਾਲੀ ਲਈ ਤੁਰੇ ਫਿਰਦੇ, ਇਹ ਨਹੀਂ ਵੀ ਜੇ ਖਾਲੀ ਫਿਰਦੇ ਆ ਤੇ ਦਸ ਲੀਟਰ ਖਾਊਗਾ, ਖਾਲੀ ਤੇ ਖਾਲੀ ਵਰਗਾ ਹੀ ਖਾਊਗਾ ਇਹ।
ਨਹੀਂ, ਆਪਣੀ ਆਮ ਜਿਹੜੀ ਕਹਾਵਤ ਜਿਹੜੀ ਬਣੀ ਹੋਈ ਵੀ ਵੱਡਾ tractor ਲੈ ਲਿਆ ਜੇ ਇੰਪਲੀਮੈਂਟ ਛੋਟਾ ਦਾ ਤੇਲ ਤਾਂ ਉਹਨੇ ਉਨਾ ਹੀ ਖਾਈ ਆ, ਹਨਾ?
ਹਾਂਜੀ, ਤੇਲ ਓਨਾ ਹੀ ਖਾਣਾ ਉਹਨੇ।
ਤੇ ਤੁਸੀਂ ਕਹਿੰਦੇ ਆ ਵੀ ਇਹ ਜਿਵੇਂ ਜੇ ਰੋਡ ਤੇ ਆ, ਤੇ ਕਈ tractor ਆਪਣੇ ਵੱਡੇ ਜਿਹੜੇ ਰੋਡ ਤੇ ਵੀ ਤੇਲ ਓਨਾ ਖਾਈ ਜਾਂਦੇ, ਵਾਹਨ 'ਚ ਵੀ ਓਨਾ ਖਾਈ ਜਾਂਦੇ।
ਹਾਂਜੀ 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 ਹਾਂਜੀ, ਵਾਂ ਚ ਵੀ ਇਹਦਾ ਇਹਦੀ ਇਹ ਖਾਸੀਅਤ ਹੈ ਵੀ ਜਦੋਂ ਖਾਲੀ ਰਹੂਗਾ ਉਦੋਂ ਆਪਣਾ ਇਹਨੇ ਤੇਲ ਘੱਟ ਖਾਣਾ ਆ, ਜਦੋਂ ਆਪਾਂ ਲੋਡ ਪਾਵਾਂਗੇ ਫਿਰ ਇਹਨੇ ਤੇਲ ਵੱਧ ਖਾਣਾ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ, ਵਧੀਆ ਗੱਲ ਹੈ ਇਹ ਵੀ। ਤੇ ਹੋਰ ਬਾਈ ਇਹਦੇ ਵਿੱਚ ਹੋਰ ਕੋਈ ਖਾਸੀਅਤਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਹੋਣ?
ਖਾਸੀਅਤ ਇੱਕ ਸਭ ਤੋਂ ਵੱਡੀ ਖਾਸੀਅਤ ਇਹਦੀ ਇਹ ਆ ਵੀ ਮੈਨੂੰ ਇਹ ਲੱਗਾ ਹੀ ਨਹੀਂ ਵੀ ਇਹ ਕਦੀ ਇੰਗਲੈਂਡ ਦਾ tractor ਆ ਜਾਂ ਇਹ ਬਾਹਰ ਦਾ tractor ਆ, ਵੀ ਆਪਾਂ ਨੂੰ ਔਖਾ ਹੋ ਜਾਊਗਾ ਵੀ ਇਹ ਸਮਾਨ ਆਪਾਂ ਕਿੱਦਾਂ ਇਹਦਾ ਕੀ ਕਰਾਂਗੇ।
ਨਾਰਮਲੀ ਆਪਣਾ ਛੱਤੀ ਸੌ ਦਸ ਦਾ ਸਾਰੇ ਸਮਾਨ ਪੈਂਦਾ ਇਹਦੇ ਇੰਜਣ ਦੇ ਵਿੱਚ, ਉਹੀ ਪਿਸਟਨ, ਉਹੀ ਰਿੰਗ ਹੈ ਜੀ, ਉਹੀ ਪੀਸ ਹੈ ਇਹਦੇ।
ਅੱਛਾ ਜੀ,
ਔਰ ਪੰਪ ਜਿਹੜਾ ਆ, ਪੰਪ ਚਲੋ ਇੱਕ ਸਾਈਜ਼ ਲੰਮਾ ਹੈ ਇਹਦਾ, ਮਗਰ ਸਮਾਨ ਸਾਰਾ ਆਪਣਾ ਉਹੀ ਨਾਰਮਲੀ ਹੈ ਜੀ।
ਵੀ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਇੱਕ ਮੈਸੀ ਹੋ ਗਿਆ ਤੇ ਇੱਕ ਇਹ ਹੋ ਗਿਆ Ford, ਹਨਾ?
ਹਾਂਜੀ, ਇਹ ਹੋ ਗਿਆ। ਹਾਂਜੀ ਹਾਂਜੀ ਹਾਂਜੀ,
ਦੋਨਾਂ ਦਾ ਸਮਾਨ ਜਿੰਨਾ ਮਰਜ਼ੀ ਜਿੱਥੋਂ ਮਰਜ਼ੀ ਚੱਕ ਕੇ ਪਾ ਲਓ।
ਜਿੱਥੋਂ ਮਰਜ਼ੀ ਚੱਕ ਕੇ ਪਾ ਦਿਓ, ਕੋਈ ਦਿੱਕਤ ਨਹੀਂ ਸਮਾਨ ਦੀ ਇਹਦੀ।
ਠੀਕ ਹੈ ਜੀ। ਤੇ ਫਿਰ ਜਦੋਂ ਤੁਸੀਂ ਬਾਈ ਲਿਆਂਦਾ, ਫਿਰ ਖੋਲਿਆ, ਇਹਦੇ ਵਿੱਚ ਫਿਰ ਕੋਈ ਸਮਾਨ ਲਿਆ ਕੇ ਪਾਉਣਾ ਪਿਆ ਕੁਛ?
ਨਹੀਂ, ਸਮਾਨ ਵੇਖੋ ਜੀ, ਇਹ ਪਿਛਲਾ ਗੇਅਰ ਗੂਰ ਤੇ ਕੋਈ ਪਿੱਛੇ ਤੇ ਹੀ ਆਪਾਂ ਕੋਈ ਕੁਛ ਨਹੀਂ ਕੀਤਾ ਇਹਦਾ, ਪਿੱਛੇ ਤੇ ਸਾਰਾ ਓਰੀਜਨਲ ਨਵੇਂ ਵਰਗਾ ਪਿਆ ਜੀ।
ਹੂੰ,
ਸਿਰਫ ਆਪਾਂ ਇਹਦੇ ਇੰਜਣ ਦਾ ਜਿਹੜੇ ਰਿੰਗ ਆ ਔਰ ਪੀਸ ਵਗੈਰਾ, ਉਹ ਇੰਜਣ ਦਾ ਥੋੜ੍ਹਾ ਬਹੁਤ ਕੀਤਾ ਕੰਮ ਇਹਦਾ।
ਠੀਕ ਹੈ ਜੀ, ਠੀਕ ਹੈ। ਨਹੀਂ, ਬਹੁਤ ਵਧੀਆ ਬਾਈ, ਸ਼ਾਨਦਾਰ ਚੀਜ਼ ਆ।
ਹਾਂਜੀ,
ਤੇ ਬਾਈ ਕੋਲੇ ਹੈਗਾ ਇਹ ਪੂਰਨਪੁਰ ਦੇ ਨੇੜੇ, ਤੇ ਬਾਈ ਨੇ ਪੂਰਾ ਬਹੁਤ ਵਧੀਆ ਤਿਆਰ ਕੀਤਾ। ਤੇ ਹੁਣ ਮੇਰੇ ਹਿਸਾਬ ਨਾਲ ਬਾਈ ਕਮੀ ਕੋਈ ਰਹਿ ਨਹੀਂ ਗਈ ਹੋਣੀ।
ਕੋਈ ਕਮੀ ਨਹੀਂ ਰਹਿ ਗਈ ਜੀ, ਬਿਲਕੁਲ ਟਿਪ ਟੌਪ ਆ।
ਠੀਕ ਹੈ ਦੋਸਤੋ, ਦੱਸਿਓ ਵੀ ਵੀਡੀਓ ਕਿਹੋ ਜਿਹੀ ਲੱਗੀ।
ਹਾਂਜੀ ਹਾਂਜੀ,
ਸ਼ਾਨਦਾਰ ਚੀਜ਼ ਦਿਖਾਈ ਹੈ ਤੁਹਾਨੂੰ।
ਪਿਛਲਾ ਪਿੰਡ ਆਪਣਾ, ਪਿਛਲਾ ਪਿੰਡ।
ਤੇ ਅੱਛਾ, ਤੇ ਬਾਈ ਤੁਸੀਂ ਪਹਿਲਾਂ ਇੱਥੋਂ ਪੰਜਾਬ ਤੋਂ ਹੀ ਇੱਥੇ ਸ਼ਿਫਟ ਹੋਏ ਹੋ ਜਾਂ ਕਿਵੇਂ?
ਹਾਂਜੀ ਹਾਂਜੀ, ਦਾਦਾ ਜੀ ਆਏ ਪੰਜਾਬ ਤੋਂ, ਸਾਡਾ ਨਾ ਅੰਮ੍ਰਿਤਸਰ ਲਾਗੇ ਜੰਡਿਆਲਾ ਗੁਰੂ ਜਾਣੀਆਂ ਪਿੰਡ ਆ ਜੀ।
ਜਾਨੀਆਂ ਪਿੰਡ।
ਹਾਂਜੀ, ਦਾਦਾ ਜੀ ਆ ਗਏ ਲਮਸਮ ਪੰਜਾਹ ਦੇ ਵਿੱਚ ਇੱਥੇ।
ਅੱਛਾ ਜੀ,
ਹਾਂਜੀ ਹਾਂਜੀ, ਉਹ ਸਾਰੀ ਫੈਮਿਲੀ ਆਪਣੀ ਇੱਥੇ ਹੀ ਹੈ ਜੀ।
ਠੀਕ ਹੈ ਜੀ, ਸਾਰਾ ਪਰਿਵਾਰ ਹੀ ਆ ਗਿਆ।
ਹਾਂਜੀ ਹਾਂਜੀ, ਸਾਰਾ ਪਰਿਵਾਰ ਹੀ। ਹਾਂਜੀ ਹਾਂਜੀ
ਇੱਥੇ ਆ ਕੇ ਐਂ ਨਹੀਂ ਮਹਿਸੂਸ ਹੁੰਦਾ ਵੀ ਯੂਪੀ ਜਾਂ ਉੱਤਰਾਖੰਡ 'ਚ ਆ ਗਏ, ਐਂ ਲੱਗਦਾ ਯਾਰ ਵੀ ਪੰਜਾਬ 'ਚ ਹੀ ਤੁਰੇ ਫਿਰਦੇ ਆ, ਕਿਉਂਕਿ ਮੈਂ ਤਾਂ ਮਿਲਦਾ ਰਹਿੰਦਾ ਇੱਥੇ ਸਾਰੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਬਹੁਤ ਪੰਜਾਬੀ ਹੈ ਜੀ, ਲਮਸਮ ਢਾਈ ਤਿੰਨ ਸੌ ਕਿਲੋਮੀਟਰ ਦੇ ਏਰੀਏ 'ਚ ਆ ਪੰਜਾਬੀ ਜਿਹੜਾ ਆਪਣੇ ਇੱਥੇ।
ਠੀਕ ਹੈ ਜੀ।
ਬਹੁਤ ਫਾਰਮ ਹੈ ਜੀ, ਬਹੁਤ ਚੰਗੇ ਖੁੱਲੇ ਖੁਸ਼ਹਾਲ ਪੰਜਾਬੀ ਆ ਆਪਣੇ ਇੱਥੇ ਬੈਠੇ ਆ, ਕਮਾਈਆਂ ਕਰਨ ਡੇ ਆ ਪੈਲੀਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਨਹੀਂ ਵਧੀਆ ਲੱਗਾ, ਬਹੁਤ ਵਧੀਆ ਲੱਗਾ ਬਾਈ ਮਿਲ ਕੇ ਤੁਹਾਨੂੰ।
ਹਾਂਜੀ ਹਾਂਜੀ,
ਤੇ ਬਾਕੀ ਤੁਸੀਂ ਵੀ ਦੱਸਿਓ ਸੱਜਣੋ ਵੀ ਕਿਹੋ ਜਿਹੀ ਲੱਗੀ ਵੀਡੀਓ। ਤੇ ਇੱਕ ਗੱਲ ਹੋਰ ਵੀ ਆ, tractor ਜੇ ਤੁਸੀਂ ਖਰੀਦਣਾ ਵੀ ਆ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਦਾ ਪੁੱਛ ਸਕਦੇ ਆ, ਨੰਬਰ ਸ਼ੇਅਰ ਕਰ ਸਕਦੇ ਆ ਤੇ ਬਾਈ ਦਾ ਨੰਬਰ ਲੈ ਸਕਦੇ ਆ। ਧੰਨਵਾਦ ਬਾਈ ਜੀ, ਧੰਨਵਾਦ ਸੱਜਣੋ।
ਠੀਕ ਹੈ ਜੀ, ਧੰਨਵਾਦ।